ਪਿਛਲੇ ਦਿਨੀ ਕਾਲੀ ਥਾਰ ਸਵਾਰ ਮਹਿਲਾ ਪੁਲਿਸ ਕਰਮਚਾਰੀ ਨੂੰ ਪੁਲਿਸ ਵੱਲੋਂ ਨਸ਼ਾ ਨਾਲ ਫੜਨ ਤੋਂ ਬਾਅਦ ਕਿਤੇ ਨਾ ਕਿਤੇ ਕਾਲੀ ਥਾਰ ਤੇ ਸਵਾਰ ਵੱਡੀਆਂ ਗੱਡੀਆਂ ਤੇ ਸ਼ੀਸ਼ੇ ਕਾਲੇ ਕਰਕੇ ਸੜਕਾਂ ਤੇ ਚੱਲਣ ਵਾਲੇ ਲੋਕਾਂ ਦੀ ਸ਼ਾਮਤ ਆਉਂਦੀ ਨਜ਼ਰ ਆ ਰਹੀ ਹੈ। ਪਹਿਲਾਂ ਤਾਂ ਅਕਸਰ ਦੇਖਣ ਨੂੰ ਮਿਲਦਾ ਸੀ ਕਿ ਪੁਲਿਸ ਵੱਲੋਂ ਛੋਟੀਆਂ ਕਾਰਾਂ ਤੇ ਮੋਟਰਸਾਈਕਲ ਸਵਾਰ ਨੂੰ ਜ਼ਿਆਦਾਤਰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਸੀ, ਪਰ ਹੁਣ ਪੁਲਿਸ ਵੱਲੋਂ ਸ਼ੁਰੂ ਕੀਤੇ ਗਏ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਕਾਫੀ ਸਖਤੀ ਵਰਤੀ ਹੋਈ ਨਜ਼ਰ ਆ ਰਹੀ ਹੈ। ਕੱਲ ਦੇਰ ਸ਼ਾਮ ਦੱਸ ਦਈਏ ਕਿ ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਨੇ ਆਪਣੇ ਨਾਲ ਵੱਡੇ ਪੁਲਿਸ ਬਲ ਨੂੰ ਲੈ ਕੇ ਫਿਰੋਜ਼ਪੁਰ ਸ਼ਹਿਰ ਦੇ ਇਲਾਕਿਆਂ ਵਿੱਚ ਪੈਦਲ ਸਰਚ ਯਾਤਰਾ ਤੇ ਕਰਕੇ ਬਾਜ਼ਾਰਾਂ ਤੇ ਸੜਕਾਂ ਤੇ ਸੁੰਨੀਆਂ ਸੁਨਸਾਨ ਇਲਾਕਿਆਂ ਦੇ ਵਿੱਚ ਖੜੀਆਂ ਚੱਲਦੀਆਂ ਵੱਡੀਆਂ ਲਗਜ਼ਰੀਆਂ ਕਾਰਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਹੈ ਤੇ ਕਈ ਗੱਡੀਆਂ ਨੂੰ ਬਾਉਂਡ ਕੀਤਾ ਹੈ।
ਦੇ ਚਲਾਨ ਕੀਤੇ ਗਏ ਜੀ?
ਇਹ ਜੀ ਜਿੰਨੇ ਵੀ ਕੋਈ ਅ, ਅ, ਮਤਲਬ ਬਿਨਾਂ ਨੰਬਰ ਤੋਂ, ਬਿਨਾਂ ਡਾਕੂਮੈਂਟਸ ਤੋਂ, ਤਿੰਨ ਚੜੇ ਹੋਏ, ਜਿਹੜੇ ਵੀ ਕੋਈ ਟ੍ਰੈਫਿਕ ਵਾਇਲੇਸ਼ਨਸ ਕਰ ਰਹੇ ਆ ਤੇ ਜਿਨ੍ਹਾਂ ਦਾ ਸਾਨੂੰ ਲੱਗਦਾ ਹੈ ਵੀ ਕਿਸੇ ਨਾ ਕਿਸੇ ਕ੍ਰਾਈਮ 'ਚ ਇਹਨਾਂ ਦਾ ਕੋਈ ਰੋਲ ਹੋ ਸਕਦਾ, ਮਿਲੇ ਹੋ ਸਕਦੇ ਆ, ਉਹ ਮਾੜੇ ਅਨਸਰਾਂ ਵਾਸਤੇ ਜਿਹੜੀ ਚੈਕਿੰਗ ਹੁੰਦੀ ਆ, ਉਹ ਮੈਸੇਜ ਦਿੰਦੀ ਹੈ ਵੀ ਇਹ ਇਹਨਾਂ ਵਾਸਤੇ ਸਾਡੀ ਜ਼ੀਰੋ ਟੋਲਰੈਂਸ ਹੈ, ਤੇ ਜਿਹੜੇ ਚੰਗੇ ਸ਼ਹਿਰੀ ਆ ਉਹਨਾਂ ਵਾਸਤੇ ਕੌਨਫੀਡੈਂਸ ਬਿਲਡਿੰਗ ਹੁੰਦਾ ਹੈ ਜੇ ਆਪਾਂ ਤੁਸੀਂ ਪੁਲਿਸ ਦੀ ਪ੍ਰੈਜ਼ੈਂਸ ਹੋਵੇ ਤੇ ਇਹਨਾਂ ਦੀ ਮਾੜੇ ਅਨਸਰਾਂ ਦੀ ਚੈਕਿੰਗ ਹੁੰਦੀ ਹੋਵੇ।
ਸਰ, ਇੱਕ ਬਾਰਡਰ ਏਰੀਆ ਵੱਡੀ ਚੁਣੌਤੀ ਹੈ ਜੀ ਪੁਲਿਸ ਵਾਸਤੇ, ਕਿਉਂਕਿ ਅ, ਪਾਕਿਸਤਾਨ ਵੱਲੋਂ ਕਾਫੀ ਨਸ਼ਾ ਆਉਂਦਾ ਹੈ। ਕਿਵੇਂ ਸਰ ਕੰਟਰੋਲ ਕਰ ਰਹੇ ਹੋ ਜੀ?
ਸਾਡੀ ਬਾਰਡਰ ਏਰੀਏ ਦੇ ਵਿੱਚ ਸਾਡੀ ਸੈਕਿੰਡ ਲਾਈਨ ਆਫ ਡਿਫੈਂਸ ਦੀ ਕਾਫੀ ਅੱਛੀ ਨਾਕਾਬੰਦੀ ਆ ਤੇ ਉਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਾਡੀ ਜੁਆਇੰਟ ਪੈਟਰੋਲਿੰਗ ਚੱਲਦੀ ਹੈ। ਪਿਛਲੇ ਸਮੇਂ 'ਚ ਜਿਹੜੇ ਤੁਸੀਂ ਬਾਰਡਰ ਤੋਂ ਸਾਡੇ ਵੱਲੋਂ ਰਿਕਵਰੀਜ਼ ਹੋਈਆਂ, ਸਾਡੇ ਕੁਝ ਸਾਡੇ ਆਪਣੇ ਆਪਰੇਸ਼ਨ ਸੀਗੇ, ਕੁਝ ਬੀਐਸਐਫ ਦੇ ਨਾਲ ਸਾਡੇ ਜੁਆਇੰਟ ਆਪਰੇਸ਼ਨ ਸੀ। ਉਹ ਰਿਕਵਰੀਜ਼ ਤੁਹਾਡੇ ਸਾਹਮਣੇ ਹੀ ਆ ਵੀ ਬਹੁਤ ਵਧੀਆ ਰਿਕਵਰੀਜ਼ ਹੋਈਆਂ। ਇੱਥੋਂ ਪਤਾ ਲੱਗਦਾ ਵੀ ਸਾਡੀ ਉੱਥੇ ਪਕੜ ਪੂਰੀ ਅੱਛੀ ਹੈ।
ਸਰ, ਅਪਰੋਕਸ ਕਿੰਨੇ ਕਿਲੋ ਅ, ਕਿਲੋਗ੍ਰਾਮ ਕਰ ਲਈ ਗਈ ਹੈ ਜੀ ਜਿਹੜੀ ਇਸ
ਹੁਣ ਤੱਕ ਸਾਡੀ ਕੋਈ ਸਤਾਈ ਕਿਲੋ ਦੇ ਕਰੀਬ ਅਸੀਂ ਰਿਕਵਰੀ ਕਰ ਲਈ ਹੈ ਹੈਰੋਇਨ ਦੀ ਆ ਮਹੀਨੇ ਸਵਾ ਮਹੀਨੇ ਦੇ ਵਿੱਚ, ਤੇ ਮਹੀਨਾ ਤੇ ਪੰਜ ਛੇ ਦਿਨ ਐਕਸਟਰਾ ਮਹੀਨੇ ਦੇ।
ਸਰ, ਮੁਆਵਜ਼ੇ ਲੋਕਾਂ ਨਾਲ ਵੀ ਮੀਟਿੰਗ ਵਗੈਰਾ ਕੀਤੀ ਗਈ ਹੈ ਨਸ਼ੇ ਨੂੰ ਰੋਕਣ ਵਾਸਤੇ ਜਾਂ ਉਹਨਾਂ ਦੀ ਹੈਲਪ ਵਾਸਤੇ ਜਾਂ?
ਸਾਡੀ ਜੀ ਲਗਾਤਾਰ ਜਿਹੜੀ ਆ ਸੰਪਰਕ ਪ੍ਰੋਗਰਾਮ ਚੱਲ ਰਹੇ ਆ, ਜਿਹਦੇ ਵਿੱਚ ਤਹਿਤ ਮੈਂ ਵੀ ਘੱਟੋ ਘੱਟ ਦਸ ਕਾਲਜਸ ਤੇ ਸਕੂਲਸ ਦੇ ਵਿੱਚ ਆਪ ਜਾ ਕੇ ਮੀਟਿੰਗ ਕਰ ਚੁੱਕਿਆ, ਇਵਨ ਮੁਹੱਲਾਸ ਦੇ ਵਿੱਚ ਵੀ ਮੈਂ ਆਪ ਜਾ ਚੁੱਕਿਆ ਤੇ ਸਾਡੇ ਸਾਰੇ ਅਫਸਰਸ ਜਾ ਰਹੇ ਆ ਤੇ ਇਹ ਪ੍ਰੋਪਰ ਮੀਟਿੰਗ ਮੀਟਿੰਗ ਚੱਲ ਰਹੀ ਹੈ ਤੇ ਜਿਹੜੀਆਂ ਪਬਲਿਕ ਦੇ ਨਾਲ ਸੰਪਰਕ ਪ੍ਰੋਗਰਾਮ।
ਤੇ ਅੱਗੇ ਵੀ ਚੱਲਦੀ ਰਹਿਣਗੇ?
ਬਿਲਕੁਲ ਚੱਲਦੀਆਂ ਰਹਿਣਗੀਆਂ ਜੀ। ਸਾਡਾ ਜਿਹੜਾ ਨਸ਼ਿਆਂ ਦੇ ਵਿਰੁੱਧ ਅਭਿਆਨ ਹੈ, ਜਿਹੜਾ ਯੁੱਧ ਹੈ, ਇਹ ਚੱਲਦਾ ਰਹੂਗਾ ਜਦੋਂ ਤੱਕ ਅਸੀਂ ਇਹਨਾਂ ਦਾ ਚੰਗੀ ਤਰ੍ਹਾਂ ਲੱਕ ਨਹੀਂ ਤੋੜ ਦਿੰਦੇ ਜਿਹੜੇ ਨਸ਼ੇ ਵੇਚਦੇ ਆ, ਤੇ ਜਦੋਂ ਤੱਕ ਆਪਾਂ ਪੂਰੀ ਤਰੀਕੇ ਦੇ ਨਾਲ ਆਪਣੇ ਪੰਜਾਬ ਨੂੰ, ਆਪਣੇ ਫਿਰੋਜ਼ਪੁਰ ਨੂੰ ਨਸ਼ਾ ਮੁਕਤ ਨਹੀਂ ਕਰ ਦਿੰਦੇ।
ਸਰ, ਉਹ ਨੌਜਵਾਨ ਜਿਹੜੇ ਯੰਗਸਟਰ ਹੈਗੇ ਆ, ਉਹਨਾਂ ਨੂੰ ਵੀ ਅ, ਸਮਝਾਇਆ ਜਾ ਰਿਹਾ ਹੈਗਾ ਜਿਹੜੇ ਨਸ਼ੇ ਲੈ ਰਹੇ ਜਾਂ ਇਨਵੋਲਵ ਨਾ ਹੋ ਜਾਣ ਜੀ?
ਬਿਲਕੁਲ ਜੀ, ਜਿਹੜੇ ਨੌਜਵਾਨਾਂ ਨਾਲ ਘੱਟੋ ਘੱਟ ਮੈਂ ਦੱਸ ਕੇ ਹਟਿਆ, ਮੈਂ ਅੱਠ ਕਾਲਜਸ ਤੇ ਸਕੂਲਸ ਦੇ ਵਿੱਚ ਜਾ ਕੇ ਮੀਟਿੰਗਸ ਕੀਤੀਆਂ ਬੱਚਿਆਂ ਨਾਲ। ਬੱਚੇ ਬਹੁਤ ਹੀ ਅਵੇਅਰ ਹੈ ਅੱਗੇ ਨਾਲੋਂ, ਤੇ ਮੈਨੂੰ ਉੱਥੇ ਕੋਈ ਬੱਚਾ ਵੀ ਐਸਾ ਨਹੀਂ ਦਿਸਿਆ ਜਿੰਨੇ ਜਗ੍ਹਾ ਤੇ ਮੈਂ ਗਿਆ ਵੀ ਜਿਹੜਾ ਕੋਈ ਨਸ਼ੇ ਤੋਂ ਪ੍ਰਭਾਵਿਤ ਹੋਵੇ ਜਾਂ ਜ- ਨਸ਼ੇ ਤੇ ਲੱਗਿਆ ਹੋਵੇ। ਤੇ ਇਵੇਂ ਹੀ ਉਹ ਸਾਰੇ ਬੱਚੇ ਅੱਗੇ ਉਹ ਮੈਨੂੰ ਅਸ਼ੋਰੈਂਸ ਦੇ ਰਹੇ ਸੀਗੇ ਵੀ ਅਸੀਂ ਨਾ ਸਿਰਫ ਖੁਦ ਅਸੀਂ ਅਵੇਅਰ ਹੋਵਾਂਗੇ ਇਹ ਨਸ਼ਿਆਂ ਦੇ ਮਾੜੇ ਪ੍ਰਭਾਵ ਤੋਂ, ਬਲਕਿ ਅਸੀਂ ਸਾਰਿਆਂ ਨੂੰ ਆਪਦੇ ਆਂਢ ਗੁਆਂਢ 'ਚ, ਆਪਦੇ ਭੈਣ ਭਰਾ ਛੋਟੇ ਵੱਡੇ, ਉਹਨਾਂ ਨੂੰ ਵੀ ਅਵੇਅਰਨੈਸ ਕ੍ਰੀਏਟ ਕਰਾਂਗੇ ਨਸ਼ਿਆਂ ਦੇ ਖਿਲਾਫ, ਤੇ ਤਾਂ ਕਿ ਆਪਾਂ ਸਾਰੇ ਲਾਮਬੰਦ ਹੋ ਕੇ ਆ ਨਸ਼ਿਆਂ ਦੇ ਖਿਲਾਫ ਆਪਣੀ ਲੜਾਈ ਨੂੰ ਜਿੱਤ ਸਕੀਏ।